ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਰਾਜੀ ਖੁਸ਼ੀ ਰੱਖਣ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਸ਼ਾਮ ਦਾ ਟਾਈਮ ਹੈ ਜੀ, ਦਿਨ ਨੂੰ ਆਪਾਂ ਤੋਂ ਵੀਡੀਓ ਨਹੀਂ ਬਣੀ, ਕਿਤੇ ਜਾਣਾ ਪੈ ਗਿਆ ਸੀ, ਕੰਮ ਹੋ ਗਿਆ ਸੀ। ਇਹ ਸ਼ਾਮ ਨੂੰ ਇਹ ਸਟਾਰਟ ਕਰੀ ਸੀ ਆਪਾਂ। ਇਹ ਰੋਟੀ ਬਣਾ ਰਹੇ ਹਾਂ ਹੁਣ ਆਪਾਂ। ਇੱਧਰ ਦੁੱਧ ਨੂੰ ਉਬਾਲੀ ਦੇ ਲਈ ਤੇ ਦਾਲ ਬਣਾਈ ਸੀ ਜੀ ਮੂੰਗੀ ਦੀ। ਇਹ ਬਣਾਉਣੀ ਤਾਂ ਮੈਂ ਅੱਜ ਹਾਰੇ 'ਚ ਸੀਗੀ ਜੀ, ਪਰ ਕਿਤੇ ਜਾਣ ਕਰਕੇ ਫਿਰ ਆ ਕੇ ਗੈਸ ਤੇ ਪਤੀਲੀ 'ਚ ਬਣਾਉਣੀ ਪਈ। ਭਿਉਂ ਕੇ ਰੱਖਤੀ ਸੀ ਜੀ ਮੈਂ ਪਹਿਲਾਂ ਇਹ ਤਿੰਨ ਘੰਟੇ ਪਹਿਲਾਂ। ਇੱਕ ਚੁਟਕੀ ਪਾਤੀ ਸੀ ਇਹਦੇ ਵਿੱਚ ਮਿੱਠੇ ਸੋਡੇ ਦੀ, ਫਿਰ ਬਹੁਤ ਛੇਤੀ ਬਣ ਗਈ ਜੀ ਗੈਸ ਤੇ ਪਤੀਲੀ 'ਚ। ਕੁੱਕਰ 'ਚ ਆਪਾਂ ਨਹੀਂ ਬਣਾਉਂਦੇ ਹੁੰਦੇ, ਹਾਰੇ 'ਚ ਬਣਾਉਣੀ ਸੀਗੀ ਜੀ, ਨਹੀਂ ਤਾਂ ਮੈਂ ਤੌੜੀ 'ਚ ਇਹ, ਤਾਂ ਕਰਕੇ ਆਪਾਂ ਲੇਟ ਹੋ ਗਏ, ਫਿਰ ਗੈਸ ਤੇ ਬਣਾ ਲਈ। ਇੱਧਰ ਬਣਾ ਰਹੇ ਸੀਗੇ ਜੀ ਰੋਟੀ ਆਪਾਂ। ਅੱਜ ਕੋਈ ਜ਼ਿਆਦਾ ਵੀਡੀਓ ਨਹੀਂ ਬਣੀ ਜੀ, ਤੇ ਹੁਣ ਸ਼ਾਮ ਨੂੰ ਇਹ ਆਪਾਂ ਬਣਾਈ ਸੀ ਥੋੜ੍ਹੀ ਜਿਹੀ, ਸੋਚਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਾਂਗੇ ਭੈਣ ਭਰਾਵਾਂ ਨਾਲ, ਛੋਟੀ ਜਿਹੀ ਵੀਡੀਓ ਪਾ ਲੈਂਦੇ ਆ ਜੀ ਬਣਾ ਕੇ। ਰੋਟੀ ਬਣਾਉਣ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਜੀ ਸਾਂਝੀ ਤੇ। ਕਈ ਘਰ ਅਸੀਂ ਇਕੱਠੇ ਹੋ ਕੇ ਲਾਉਂਦੇ ਹੁੰਦੇ ਹਾਂ ਜੀ ਸਾਂਝੀ, ਕੋਈ ਜ਼ਿਆਦਾ ਤਾਂ ਨਹੀਂ ਜੀ, ਬੱਚੇ ਕਹਿਣ ਲੱਗ ਜਾਂਦੇ ਨੇ ਉਹਨਾਂ ਦੇ, ਛੋਟੀਆਂ ਕੁੜੀਆਂ ਨੇ ਉਹਨਾਂ ਦੇ ਘਰੇ, ਉਹ ਲਵਾ ਲੈਂਦੀਆਂ ਨੇ ਜੀ, ਛੋਟੀ ਜਿਹੀ ਲਾ ਲੈਂਦੇ ਹਾਂ ਬਸ, ਭੈਣਾਂ ਇਕੱਠੀਆਂ ਹੋ ਜਾਂਦੀਆਂ ਨੇ ਬਿੰਦ ਝੱਟ। ਆਪਾਂ ਕਦੇ ਘਰੇ ਨਹੀਂ ਲਾਈ ਸੀਗੀ ਜੀ ਪਹਿਲਾਂ, ਉਹ ਇਕੱਠੇ ਹੋ ਕੇ ਉੱਧਰ ਲਾਉਂਦੇ ਹੁੰਦੇ ਆ ਅਤੇ ਉੱਧਰ ਚਲੇ ਜਾਂਦੇ ਹੁੰਦੇ ਆ। ਰੋਟੀ ਬਣਾਉਣ ਤੋਂ ਬਾਅਦ ਫਿਰ ਚੱਲਾਂਗੇ ਜੀ ਆਪਾਂ ਉੱਧਰ ਕੰਮ ਕਰਕੇ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਆਪਣੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਵੀਡੀਓ ਨੂੰ ਸਪੋਰਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਰੋਟੀ ਬਣਾ ਕੇ ਖਾ ਕੇ ਆਪਾਂ ਫੇਰ ਚੱਲਾਂਗੇ ਜੀ ਉੱਧਰ ਭਾਂਡੇ ਮਾਂਜ ਕੇ। ਥੋੜ੍ਹਾ ਹੀ ਟਾਈਮ ਲੱਗ ਜਾਂਦੇ ਆ ਜੀ, ਬਸ ਪੰਦਰਾਂ ਕੁ ਮਿੰਟਾਂ 'ਚ ਵਾਪਸ ਆ ਜਾਂਦੇ, ਪੰਦਰਾਂ ਵੀਹ 'ਚ, ਨਾਲ ਹੀ ਘਰ ਆਪਣੇ। ਲਓ ਜੀ, ਬਣਾ ਲਈਆਂ ਰੋਟੀਆਂ ਆਪਾਂ, ਚੋਪੜ ਕੇ ਇਹਨਾਂ ਨੂੰ ਡੱਬੇ ਦੇ ਵਿੱਚ ਰੱਖ ਲਾਂਗੇ। ਦੇਸੀ ਘਿਓ ਨਾਲ ਹੀ ਚੋਪੜ ਲੈਣੇ ਹੁੰਦੇ ਆ।
ਤੇ ਦੁੱਧ ਸਾਂਭ ਲਾਂਗੇ ਜੀ ਆਪਾਂ ਬਾਅਦ 'ਚ। ਉਬਾਲੀ ਦਿੱਤਾ ਪਿਆ ਆਪਣਾ, ਦਹੀਂ ਵਾਲਾ ਪਾ ਕੇ ਰੱਖ ਲਾਂਗੇ ਅੱਡ, ਠੰਡਾ ਹੋ ਜੂ ਜਾਗ ਲਾਉਣ ਨੂੰ। ਹੁਣ ਚੱਲਦੇ ਹਾਂ ਜੀ ਆਪਾਂ ਬਾਹਰੇ। ਕੱਪੜੇ ਪਏ ਨੇ ਤਾਰ ਤੇ ਆਪਣੇ, ਪਹਿਲਾਂ ਉਹ ਲਾਹ ਦਈਏ ਅੰਦਰ, ਰਾਤ ਨੂੰ ਤਰੇਲ ਪੈ ਜਾਂਦੀ ਹੈ, ਫਿਰ ਗਿੱਲੇ ਹੋ ਜਾਂਦੇ ਨੇ। ਇਹ ਦਿਖਾ ਰਹੇ ਸੀ ਤੇਲਾ, ਅੱਜ ਤਾਂ ਬਹੁਤ ਘੱਟ ਹੈ ਜੀ। ਪਹਿਲਾਂ ਕਈ ਦਿਨ ਤਾਂ ਬਹੁਤ ਹੀ ਜ਼ਿਆਦਾ ਮਖਿਆਲ ਵਾਂਗੂ ਆਉਂਦਾ ਰਿਹਾ। ਇਹ ਕੱਪੜੇ ਲਾਹ ਲਾਂਗੇ, ਹਨੇਰਾ ਹੋ ਗਿਆ ਸੀ ਉੱਧਰ। ਅੰਦਰ ਸੁੱਕਣੇ ਪਾ ਦਿੰਦੇ ਜੀ ਇਹਨਾਂ ਨੂੰ। ਬਾਹਰ ਨਾਲੇ ਤਾਂ ਤਰੇਲ ਪੈ ਜਾਂਦੀ ਹੈ ਜੀ, ਤੇ ਨਾਲੇ ਮੌਸਮ ਇਹੋ ਜਿਹਾ ਹੀ ਹੈ, ਗੁੰਮ ਜਿਹਾ ਹੋਇਆ ਪਿਆ ਵੀ ਕਈ ਵਾਰੀ ਹਵਾ ਹਨੇਰੀ ਆ ਜਾਏ ਫਿਰ ਉੱਡ ਜਾਣਗੇ ਸਾਰੇ ਜਾਂ ਨੀਚੇ ਡਿੱਗ ਜਾਣਗੇ, ਫਿਰ ਧੋਣੇ ਪੈਣਗੇ ਦੁਬਾਰਾ ਤੋਂ। ਸੱਤ ਵਜੇ ਦਾ ਟਾਈਮ ਸੀਗਾ ਜੀ, ਅੱਜ ਆਪਾਂ ਵੀਡੀਓ ਬਣਾਉਣ ਨੂੰ ਵੀ ਲੇਟ ਹੋ ਗਏ ਥੋੜ੍ਹਾ ਜਿਹਾ। ਇਹ ਲਾਹ ਲਏ ਨੇ ਜੀ ਆਪਾਂ, ਮੰਜਿਆਂ 'ਤੇ ਪਾ ਦਿੱਤੇ ਨੇ ਸੁੱਕਣੇ ਅੰਦਰ। ਪੱਖਾ ਲਾ ਦੇਵਾਂਗੇ ਰਾਤ ਨੂੰ, ਸੁੱਕ ਜਾਣਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ।
ਮੈਂ ਪੂਜਾਂ ਤੇਰੇ ਪੈਰ, ਨਿਰੰਜਣ ਸਾਡੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ।
ਇਹ ਆ ਗਈ ਜੀ ਸਾਂਝੀ, ਇੱਕ ਛੋਟੀ ਜਿਹੀ ਸਾਂਝੀ ਲਾਈ ਆ ਤੇ ਇੱਕ ਸਾਈਡ ਤੇ ਲਾਇਆ ਜੀ ਬਰੋਟਾ।
ਸੱਤਵੀਂ ਆਰਤੀ ਜੀਵੇ ਮੇਰਾ ਪਿਆਰ,
ਮੁੱਲ ਦੀ ਲਿਆ ਕੇ ਲਾਈ ਸੀਗੀ ਜੀ, ਘਰੇ ਨਹੀਂ ਬਣਾਉਂਦੇ, ਥੋੜ੍ਹੇ ਜਿਹੇ ਤਾਰੇ ਲਿਆ ਕੇ ਲਾ ਲੈਂਦੇ ਹਾਂ।
ਖੜੀਆਂ ਸਿਖਰ ਦੁਆਲੇ।
ਬੱਚੇ ਖੇਡ ਲੈਂਦੇ ਨੇ, ਬਿੰਦ ਝੱਟ ਖੁਸ਼ ਹੋ ਜਾਂਦੇ ਨੇ ਜੀ, ਹੋਰ ਤਾਂ ਕੀ ਹੈ ਇਹਦੇ ਵਿੱਚ।
ਪਟੜੀ ਮੈਂ ਪੂਜਾਂ ਤੇਰੇ ਪੈਰ, ਨਿਰੰਜਨ ਸਾਡੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ। ਗੋਬਿੰਦ ਚੌਥੀ ਆਰਤੀ ਪਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ।
ਬਿੰਦ ਝੱਟ ਬੀਬੀਆਂ ਭੈਣਾਂ ਇਕੱਠੀਆਂ ਹੋ ਜਾਂਦੀਆਂ ਜੀ, ਗੱਲਾਂ ਬਾਤਾਂ ਮਾਰ ਲੈਂਦੇ ਹਾਂ। ਊਂ ਤਾਂ ਕਿਸੇ ਦੇ ਘਰੇ ਨਹੀਂ ਜਾਇਆ ਜਾਂਦਾ ਜੀ ਅੱਜ ਕੱਲ੍ਹ, ਕੰਮਾਂ 'ਚ ਹੀ ਵਿਹਲ ਨਹੀਂ ਮਿਲਦੀ।
ਵਾਲੇ ਪਟੜੀ ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ।
ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ, ਵੀਡੀਓ ਕਿਵੇਂ ਦੀ ਲੱਗੀ।
ਗੋਬਿੰਦ ਸਾਡੇ।